ਜਿਸ ਤਰੀਕੇ ਨਾਲ ਅੱਜਕੱਲ ਬਿਮਾਰੀਆਂ ਬਹੁਤ ਤੇਜ਼ੀ ਦੇ ਨਾਲ ਵੱਧ ਰਹੀਆਂ ਨੇ, ਕਈ ਲੋਕ ਕਹਿੰਦੇ ਨੇ ਅਸੀਂ ਤਾਂ ਘਰ ਦਾ ਖਾਣਾ ਹੀ ਖਾਂਦੇ ਹਾਂ, ਫਿਰ ਆਖਿਰ ਜੋ ਹੈ ਬਿਮਾਰੀ ਘਰ ਦੇ ਵਿੱਚ ਕਿਉਂ ਆਈ? ਤਾਂ ਮੈਂ ਇੱਥੇ ਗੱਲ ਜ਼ਰੂਰ ਕਰਨਾ ਚਾਹਾਂਗੀ ਕਿ ਸਾਡੀ ਘਰ ਦੀ ਰਸੋਈ ਦੇ ਵਿੱਚ ਸਬਜ਼ੀ ਬਣਾਉਣ ਦੇ ਲਈ, ਦਾਲ ਬਣਾਉਣ ਦੇ ਲਈ, ਖਾਣਾ ਬਣਾਉਣ ਦੇ ਲਈ ਜਿਹੜੀ ਤੁਸੀਂ ਤੇਲ ਦਾ ਇਸਤੇਮਾਲ ਕਰ ਰਹੇ ਹੋ, ਕੀ ਤੁਸੀਂ ਗਲਤ ਚੁਆਇਸ ਤਾਂ ਨਹੀਂ ਕਰ ਲਈ ਹੈ ਜਿਹੜਾ ਤੇਲ ਤੁਸੀਂ ਖਾ ਰਹੇ ਹੋ, ਆਪਣੇ ਪਰਿਵਾਰ ਨੂੰ ਖਿਲਾ ਰਹੇ ਹੋ? ਅੱਜ ਇਸੇ ਦੇ ਉੱਪਰ ਗੱਲ ਕਰਾਂਗੇ ਤੇ ਮੈਂ ਤੁਹਾਨੂੰ ਮੋਟੇ ਤੌਰ ਤੇ ਉਹ ਛੇ ਤਰ੍ਹਾਂ ਦੇ ਤੇਲ ਜ਼ਰੂਰ ਦੱਸਾਂਗੀ ਜਿਨ੍ਹਾਂ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਖਾਣ ਦੇ ਲਈ ਆਪਣੇ ਘਰ ਦੀ ਕਿਚਨ ਦੇ ਵਿੱਚ, ਕਿਉਂਕਿ ਇਹ ਕਿਤੇ ਨਾ ਕਿਤੇ ਬਹੁਤ ਸਾਰੀ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਸਭ ਤੋਂ ਅੱਛੀ ਅਗਰ ਆਪਾਂ ਤੇਲ ਦੀ ਗੱਲ ਕਰ ਲਈਏ ਖਾਣ ਦੇ ਵਿੱਚ ਤਾਂ ਓਲਿਵ ਆਇਲ ਹੈ, avocado oil ਹੈ ਔਰ ਸਾਡੇ ਲਈ ਇੱਕ ਬਹੁਤ ਜਿਹੜਾ ਅਸੀਂ ਵਧੀਆ ਢੰਗ ਨਾਲ ਆਪਣੇ ਘਰਾਂ ਵਿੱਚ ਯੂਜ਼ ਕਰਦੇ ਹਾਂ ਸਰੋਂ ਦਾ ਤੇਲ ਬਹੁਤ ਹੈਲਦੀ ਹੈ, ਲੇਕਿਨ ਉਸ ਨੂੰ ਸਾੜ ਕੇ ਜੋ ਹੈ ਉਸਦਾ ਧੂੰਆਂ ਕੱਢ ਕੇ ਉਸਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜਦੋਂ ਅਸੀਂ ਉਸ ਨੂੰ ਤੇਜ਼ ਹੀਟ ਦੇ ਉੱਪਰ ਸਾੜ ਲੈਂਦੇ ਹਾਂ, ਉਸਦਾ ਧੂੰਆਂ ਚੰਗੀ ਤਰ੍ਹਾਂ ਕੱਢ ਦਿੰਦੇ ਹਾਂ ਔਰ ਉਸਦਾ ਜਿਹੜਾ ਰੰਗ ਬਦਲ ਜਾਂਦਾ ਨਾ, ਡਾਰਕ ਤੋਂ ਅਸੀਂ ਉਸਦਾ ਲਾਈਟ ਕਲਰ ਜਦ ਕਰ ਲੈਂਦੇ ਹਾਂ, ਤਾਂ ਉਸਦੇ ਵਿੱਚ ਵੀ ਜੋ ਹੈ ਉਹ ਸਾਡੇ ਲਈ ਕਿਤੇ ਨਾ ਕਿਤੇ ਅਨਹੈਲਦੀ ਹੋ ਜਾਂਦਾ ਹੈ ਔਰ ਅਗਰ ਉਸਨੂੰ ਫਿਰ ਅਸੀਂ ਬਾਰ-ਬਾਰ ਯੂਜ਼ ਕਰ ਰਹੇ ਹੁੰਦੇ ਹਾਂ ਤਾਂ ਉਸਦੇ ਵਿੱਚ trans fat ਵੀ ਵੀ ਬਣ ਜਾਂਦਾ ਹੈ। ਸੋ ਜਿਹੜਾ ਹੈ ਸਰੋਂ ਦੇ ਤੇਲ ਦਾ ਵੀ ਇਸਤੇਮਾਲ ਕਰਨਾ ਤਾਂ ਉਸਨੂੰ ਬਹੁਤ ਜ਼ਿਆਦਾ ਸਾੜ ਕੇ ਨਹੀਂ ਕਰਨਾ। ਤੁਸੀਂ ਨਾਰਮਲ ਕੁਕਿੰਗ ਕਰ ਰਹੇ ਹੋ, ਤੇਲ ਪਾਇਆ, ਹਲਕਾ ਜਿਹਾ ਗਰਮ ਹੋਇਆ, ਉਸ ਤੋਂ ਬਾਅਦ ਤੁਸੀਂ ਜੋ ਵੀ ਮਸਾਲੇ ਪਾਉਂਦੇ ਹੋ ਉਸ ਪਾ ਕੇ ਸਬਜ਼ੀ ਬਣਾ ਸਕਦੇ ਹੋ, ਤੜਕਾ ਲਗਾ ਸਕਦੇ ਹੋ। ਕਿਤੇ ਵੀ ਤੁਹਾਨੂੰ ਸਰੋਂ ਦੇ ਤੇਲ ਦੀ ਸਮੈਲ ਨਹੀਂ ਆਏਗੀ। ਕਈਆਂ ਦਾ ਕਹਿਣਾ ਜਦ ਤੱਕ ਤੇਲ ਨੂੰ ਸਾੜਿਆ ਨਹੀਂ ਜਾਏਗਾ ਤਾਂ ਉਸ ਦੇ ਵਿੱਚੋਂ ਸਮੈਲ ਆਉਂਦੀ ਹੈ ਖਾਣ ਵੇਲੇ। ਸੋ ਹਲਕਾ ਗਰਮ ਕਰਕੇ ਹੀ ਤੁਸੀਂ ਜਿਵੇਂ ਹੀ ਤੜਕਾ ਲਗਾਉਂਦੇ ਹੋ, ਉਵੇਂ ਨਾਰਮਲ ਤੜਕਾ ਲਗਾਓਗੇ ਤਾਂ ਵੀ ਸਰੋਂ ਦੇ ਤੇਲ ਦੀ ਤੁਹਾਨੂੰ ਸਮੈਲ ਖਾਣੇ ਵਿੱਚ ਨਹੀਂ ਆਏਗੀ। ਖੈਰ, ਅਗਲੀ ਹੁਣ ਮੈਂ ਮੇਨ ਟੌਪਿਕ ਤੇ ਆ ਜਾਵਾਂ ਕਿ ਕਿਹੜੇ-ਕਿਹੜੇ ਤੇਲ ਨੇ ਜਿਹੜੇ ਸਾਨੂੰ ਆਪਣੇ ਘਰ ਦੀ ਰਸੋਈ ਵਿੱਚ ਖਾਣਾ ਬਣਾਉਣ ਦੇ ਲਈ ਇਸਤੇਮਾਲ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਪਾਮ ਆਇਲ ਦੀ। ਇਸ ਦੇ ਵਿੱਚ ਸੈਚੂਰੇਟਡ ਫੈਟ ਜਿਹੜਾ ਹੈ ਉਹ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ ਔਰ ਸੈਚੂਰੇਟਡ ਫੈਟ ਜਿਹੜਾ ਹੁੰਦਾ ਉਹ ਕਿਤੇ ਨਾ ਕਿਤੇ ldl ਯਾਨੀ ਕਿ ਜਿਹੜਾ ਬੈਡ cholesterol ਹੈ ਉਸਦਾ ਕਾਰਨ ਬਣ ਜਾਂਦਾ ਹੈ। ਸੋ ਇਸ ਲਈ ਜਦੋਂ ldl ਯਾਨੀ ਕਿ ਬੈਡ cholesterol ਵਧਣਾ ਸ਼ੁਰੂ ਹੋ ਜਾਂਦਾ ਤਾਂ ਉਸ ਦੇ ਨਾਲ ਹੋ ਜਾਂਦੀਆਂ ਨੇ ਕਈ ਤਰ੍ਹਾਂ ਦੀਆਂ ਦਿਲ ਦੀਆਂ ਬਿਮਾਰੀਆਂ ਦੀ ਸ਼ੁਰੂਆਤ, ਚਾਹੇ ਆਪਾਂ ਹਾਈ ਬੀਪੀ ਕਰ ਕਹਿ ਲਈਏ ਜਾਂ ਦਿਲ ਨਾਲ ਜੁੜੀ ਕੋਈ ਵੀ ਆਪਾਂ ਹੈਲਥ ਇਸ਼ੂ ਦੀ ਗੱਲ ਕਰ ਲਈਏ ਤਾਂ ਉਹ ਪ੍ਰੋਬਲਮ ਜੋ ਹੈ ਅੱਗੋਂ ਵੱਧ ਸਕਦੀ ਹੈ। ਸੋ ਇਸ ਲਈ ਪਾਮ ਆਇਲ ਜਿਹੜਾ ਹੈ ਉਸਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜਿਹੜੇ ਵੀ ਬਾਹਰੋਂ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਲੈਂਦੇ ਆ ਉਸਦੇ ਵਿੱਚ ਵੀ ਪਿੱਛੇ ਇੰਗਰੀਡੀਐਂਟਸ ਵਿੱਚ ਤੁਸੀਂ ਜ਼ਰੂਰ ਪੜ੍ਹ ਲਿਆ ਕਰੋ, ਕਿਉਂਕਿ ਕਈ ਚੀਜ਼ਾਂ ਦੀ ਕੀਮਤ ਘਟਾਉਣ ਦੇ ਲਈ ਉਸ ਦੇ ਵਿੱਚ ਪਾਮ ਆਇਲ ਦਾ ਇਸਤੇਮਾਲ ਕੀਤਾ ਜਾਂਦਾ ਹੈ। ਚਾਹੇ ਆਪਾਂ ਚਿਪਸ, ਨਮਕੀਨ, ਭੁਜੀਆ, ਬਿਸਕਟਸ, ਤੁਸੀਂ ਜੋ ਹੈ ਉਸਦੇ ਪਿੱਛੇ ਡਿਟੇਲ ਅਗਰ ਤੁਸੀਂ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਉਸ ਦੇ ਵਿੱਚ ਕਿਹੜੇ ਤੇਲ ਦਾ ਇਸਤੇਮਾਲ ਕੀਤਾ ਗਿਆ ਹੈ। ਸੋ ਪਾਮ ਆਇਲ ਨਾ ਤੁਸੀਂ ਖੁਦ ਖਾਓ, ਨਾ ਆਪਣੇ ਬੱਚਿਆਂ ਦੇ ਲਈ ਜਿਹੜੀ ਤੁਸੀਂ ਉਹਨਾਂ ਦੇ ਲਈ ਟੇਸਟੀ ਚੀਜ਼ਾਂ ਆਪਣੇ ਵੱਲੋਂ ਲੈ ਕੇ ਆਉਂਦੇ ਹੋ ਕਿ ਬੱਚਾ ਖੁਸ਼ ਹੋ ਜਾਏਗਾ ਇਹ ਖਾ ਕੇ, ਤਾਂ ਕਿਤੇ ਨਾ ਕਿਤੇ ਤੁਸੀਂ ਗਲਤ ਤੇਲ ਦੇ ਵਿੱਚ ਬਣੀਆਂ ਚੀਜ਼ਾਂ, ਪ੍ਰੋਸੈਸਡ ਫੂਡ ਜਿਹੜਾ ਆਪਣੇ ਬੱਚੇ ਨੂੰ ਦੇ ਰਹੇ ਹੋ ਨਾ, ਤਾਂ ਤੁਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਬੱਚੇ ਨੂੰ ਬਿਮਾਰੀਆਂ ਦੇ ਰਹੇ ਹੋ। ਸੋ ਘਰ ਦਾ ਸਾਫ਼ ਸੁਥਰਾ ਖਾਣਾ ਔਰ ਪਾਮ ਆਇਲ ਦਾ ਇਸਤੇਮਾਲ ਨਹੀਂ ਕਰਨਾ। ਸੈਕੰਡ ਆਪਾਂ ਗੱਲ ਕਰ ਲਈਏ vegetable oil ਜਿਹੜਾ ਹੁੰਦਾ ਹੈ ਜਾਂ ਆਪਾਂ ਉਸ ਨੂੰ ਬਨਸਪਤੀ ਘੀ ਵੀ ਕਹਿ ਦਿੰਦੇ ਆ, dalda ghee ਜਿਹੜਾ ਆਪਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਇਸ ਦਾ ਇਸਤੇਮਾਲ ਕੀਤਾ ਜਾਂਦਾ ਸੀ, ਇਹ ਵੀ ਜੋ ਹੈ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਅਨਹੈਲਦੀ ਹੈ। ਉਸਦੇ ਪਿੱਛੇ ਰੀਜ਼ਨ ਕੀ ਮੰਨਿਆ ਜਾਏ? ਕਿਉਂਕਿ ਦੇਖੋ, ਇਹ ਬੜਾ ਹਾਈ ਹੀਟ ਤੇ ਪ੍ਰਿਪੇਅਰ ਕੀਤਾ ਜਾਂਦਾ, ਇਸ ਦੀ ਪੂਰੀ ਪ੍ਰੋਸੈਸਿੰਗ ਹੈ ਜਿਹੜੀ ਉਹ ਹਾਈ ਹੀਟ ਤੇ ਹੁੰਦੀ ਹੈ, ਜਿਸ ਕਰਕੇ ਇਸ ਦੇ ਵਿੱਚ trans fat ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਬਣਿਆ ਹੁੰਦਾ ਹੈ ਔਰ trans fat ਜਿੱਥੇ ਵੀ ਆ ਜਾਏਗਾ ਉੱਥੇ ਉਹਨੇ ਹੈਲਥ ਇਸ਼ੂ ਦੇਣੇ ਹੀ ਦੇਣੇ ਹੈ, ਦਿਲ ਦੇ ਲਈ ਉਹ ਖਤਰਨਾਕ ਹੋ ਹੀ ਜਾਣਾ ਹੈ ਔਰ ਇਸ ਦੇ ਨਾਲ ਸਾਡੀ ਬਾਡੀ ਦੇ ਵਿੱਚ ਕਈ ਤਰ੍ਹਾਂ ਦੇ ਹਾਰਮਫੁਲ ਟੌਕਸਿਨਸ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਸਾਡੇ ਆਰਗਨਸ ਨੇ ਉਹਨਾਂ ਦੀ ਉਹਨਾਂ ਦੇ ਉੱਪਰ ਵੀ ਇਨਫਲੇਮੇਸ਼ਨ ਯਾਨੀ ਕਿ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਹੌਲੀ-ਹੌਲੀ ਇਹ ਵੱਡੀ ਬਿਮਾਰੀ ਦਾ ਵੀ ਰੂਪ ਲੈ ਸਕਦੇ ਨੇ। ਅਗਲੀ ਗੱਲ ਕਰਾਂਗੇ ਜੀ, ਮੋਸਟਲੀ ਅਸੀਂ ਦੇਖਦੇ ਹਾਂ ਜਿਹੜਾ ਰੀਯੂਜ਼ਡ ਫਰਾਈਂਗ ਆਇਲ ਹੁੰਦਾ ਹੈ, ਜਿਹੜਾ ਫਰਾਈ ਕੀਤਾ ਹੋਇਆ ਤੇਲ ਹੈ। ਅਸੀਂ ਕਈ ਵਾਰੀ ਖੁਦ ਵੀ ਘਰਾਂ ਵਿੱਚ ਹੁੰਦਾ ਹੈ ਕਿ ਕੋਈ ਚੀਜ਼ ਫਰਾਈ ਕੀਤੀ, ਕੋਈ ਸਬਜ਼ੀ ਅਸੀਂ ਫਰਾਈ ਕੀਤੀ, ਮੋਸਟਲੀ ਜਿਵੇਂ ਕਰੇਲੇ ਹੈ ਜਾਂ ਕੋਈ ਵੀ ਆਪਾਂ ਸਬਜ਼ੀ ਜਦ ਫਰਾਈ ਕਰ ਲੈਂਦੇ ਹਾਂ, ਤੇਲ ਅਸੀਂ ਫਿਰ ਕੜਾਈ ਦੇ ਵਿੱਚ ਰੱਖ ਲੈਂਦੇ ਹਾਂ। ਅਸੀਂ ਦੇਖ ਰਹੇ ਹੁੰਦੇ ਹਾਂ ਕਿ ਉਹ ਰੰਗ ਵਿੱਚ ਵੀ ਕਾਲੇਪਨ ਵਿੱਚ ਆ ਚੁੱਕਿਆ ਔਰ ਅਸੀਂ ਫਿਰ ਇਸ ਨੂੰ ਹੌਲੀ-ਹੌਲੀ ਜੋ ਹੈ ਕੁਝ ਦਿਨ ਤੱਕ ਸਬਜ਼ੀ ਬਣਾਉਣ ਦੇ ਵਿੱਚ ਇਸਤੇਮਾਲ ਕਰਦੇ ਰਹਿੰਦੇ ਹਾਂ। ਸੋ ਇਹ ਜਿਹੜਾ ਰੀਯੂਜ਼ ਕਰਦੇ ਆ ਨਾ ਅਸੀਂ, ਵਰਤਿਆ ਹੋਇਆ ਜਿਹੜਾ ਤੇਲ ਹੈ ਔਰ ਉਸਦਾ ਰੰਗ ਵੀ ਬਦਲ ਚੁੱਕਿਆ ਬੁਰੀ ਤਰ੍ਹਾਂ ਨਾਲ, ਇਹ ਬਹੁਤ ਹੀ ਜ਼ਿਆਦਾ ਡੇਂਜਰਸ ਹੈ ਸਾਡੀ ਹੈਲਥ ਦੇ ਲਈ, ਕਿਉਂਕਿ ਇਸ ਦੇ ਵਿੱਚ ਵੀ trans fat ਜੋ ਹੈ ਬਹੁਤ ਜ਼ਿਆਦਾ ਬਣ ਚੁੱਕਿਆ ਹੁੰਦਾ ਔਰ ਕਈ ਦਿਨਾਂ ਦਾ ਅਗਰ ਇਹ ਤੇਲ ਪਿਆ ਹੋਇਆ ਹੈ ਤੇ ਇਸ ਨੂੰ ਮੈਂ ਅਗਰ ਕਵਾਂ ਜ਼ਹਿਰ ਤੋਂ ਘੱਟ ਨਹੀਂ ਹੈ ਤਾਂ ਮੈਂ ਬਿਲਕੁਲ ਵੀ ਇੱਥੇ ਗਲਤ ਨਹੀਂ ਆ। ਸੋ ਬਿਲਕੁਲ ਵੀ ਜਿਹੜਾ ਫਰਾਈ ਕੀਤਾ ਹੋਇਆ ਤੇਲ ਹੈ ਦੁਬਾਰਾ ਨਹੀਂ ਵਰਤਣਾ ਚਾਹੀਦਾ। ਇਹ ਕਿਤੇ ਨਾ ਕਿਤੇ ਅਗਰ ਰੈਗੂਲਰ ਇਸ ਤਰ੍ਹਾਂ ਦੇ ਤੇਲ ਦਾ ਤੁਸੀਂ ਇਸਤੇਮਾਲ ਕਰਦੇ ਹੋ ਨਾ, ਤਾਂ ਇਹ ਕਿਤੇ ਨਾ ਕਿਤੇ ਕੈਂਸਰ ਦੇ ਟਿਸ਼ੂ ਵੀ ਬਾਡੀ ਵਿੱਚ ਬਣਾਉਣਾ ਹੀ ਸ਼ੁਰੂ ਕਰ ਦਿੰਦਾ, ਯਾਨੀ ਕੈਂਸਰ ਦਾ ਰੀਜ਼ਨ ਵੀ ਇਹ ਤੇਲ ਬਣ ਜਾਂਦਾ ਹੈ ਔਰ ਇਨਫਲੇਮੇਸ਼ਨ ਯਾਨੀ ਕਿ ਫਿਰ ਤੋਂ ਜਿਹੜੇ ਸਾਡੇ ਆਰਗਨਸ ਦੇ ਉੱਪਰ ਸੋਜਿਸ਼ ਦਾ ਜਿਹੜਾ ਇਹ ਕੰਮ ਇਹ ਕਰਨਾ ਸ਼ੁਰੂ ਕਰ ਦਿੰਦਾ। ਸੋ ਕਦੇ ਵੀ ਫਰਾਈ ਕੀਤਾ ਹੋਇਆ ਤੇਲ ਰੀਯੂਜ਼ ਨਹੀਂ ਕਰਨਾ ਚਾਹੀਦਾ, ਸਪੈਸ਼ਲੀ ਜਦੋਂ ਪੂਰੀ ਤਰ੍ਹਾਂ ਨਾਲ ਆਪਣਾ ਰੰਗ ਬਦਲ ਚੁੱਕਿਆ ਹੈ। ਤੁਸੀਂ ਬਾਹਰ ਦੇਖੋਗੇ ਜਿਹੜੇ ਲੋਕ ਬਾਹਰ ਸਟਰੀਟ ਫੂਡ ਖਾਣ ਦੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਨੇ, ਜਿੱਥੇ ਸਮੋਸੇ ਰੇਹੜੀਆਂ ਦੇ ਉੱਪਰ ਫਰਾਈ ਕੀਤੇ ਜਾ ਰਹੇ ਨੇ, ਪਕੌੜੇ ਰੇਹੜੀਆਂ ਦੇ ਉੱਪਰ ਫਰਾਈ ਕੀਤੇ ਜਾਂਦੇ ਆ। ਕਈ ਥਾਂ ਤੇ ਤਾਂ ਚਲੋ ਜਿੱਥੇ ਸਹੀ ਢੰਗ ਦੇ ਨਾਲ ਤੇਲ ਦਾ ਇਸਤੇਮਾਲ ਕੀਤਾ ਜਾਂਦਾ ਬਹੁਤ ਚੰਗੀ ਗੱਲ ਹੈ, ਪਰ ਪੈਸੇ ਬਚਾਉਣ ਦੇ ਲਈ ਕਈ ਵਾਰੀ ਚੀਜ਼ ਸਸਤੀ ਬਣਾਉਣ ਦੇ ਲਈ ਜੋ ਹੈ ਵੱਡੇ ਵੱਡੇ ਹੋਟਲਾਂ ਤੋਂ ਯੂਜ਼ ਕੀਤਾ ਹੋਇਆ ਤੇਲ ਲੈ ਲਿਆ ਜਾਂਦਾ ਤੇ ਉਸੇ ਵਿੱਚ ਰੇਹੜੀਆਂ ਵਾਲੇ ਜਾਂ ਸਟਰੀਟ ਫੂਡ ਵਾਲੇ ਜੋ ਹੈ ਉਸ ਵਰਤੇ ਹੋਏ ਤੇਲ ਦਾ ਇਸਤੇਮਾਲ ਕਰਦੇ ਨੇ ਤੇ ਤੁਸੀਂ ਖੁਦ ਪੈਸੇ ਦੇ ਕੇ ਬਿਮਾਰੀਆਂ ਖਰੀਦ ਰਹੇ ਹੁੰਦੇ ਹੋ ਉਸ ਤੇਲ ਵਿੱਚ ਬਣੀਆਂ ਚੀਜ਼ਾਂ ਖਾ ਕੇ। ਉਸ ਦੇ ਵਿੱਚ trans fat ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਸਾਡੀ ਬਾਡੀ ਲਈ ਬਹੁਤ ਜ਼ਿਆਦਾ ਅਨਹੈਲਦੀ ਹੈ ਤੇ ਜੇ ਕੋਈ ਬਿਮਾਰ ਪਰਸਨ ਖਾ ਰਿਹਾ ਉਸ ਦੇ ਲਈ ਤੇ ਬਹੁਤ ਜ਼ਿਆਦਾ ਡੇਂਜਰਸ ਹੋਣ ਵਾਲਾ ਹੈ। ਗਰੋਇੰਗ ਏਜ ਦੇ ਬੱਚਿਆਂ ਨੂੰ ਤੁਸੀਂ ਅਜਿਹੀਆਂ ਚੀਜ਼ਾਂ ਖਿਲਾ ਰਹੇ ਹੋ ਤਾਂ ਉਹਨਾਂ ਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਘਟਣ ਵਾਲੀ ਹੈ ਔਰ ਇਸ ਤਰ੍ਹਾਂ ਦੀ ਡੇਂਜਰਸ ਚੀਜ਼ਾਂ ਅਗਰ ਉਹਨਾਂ ਦੀ ਬਾਡੀ ਵਿੱਚ ਜਾ ਰਹੀਆਂ ਤਾਂ ਕਈ ਤਰ੍ਹਾਂ ਦੀ ਬਿਮਾਰੀਆਂ, ਔਰ ਛੋਟੀ ਉਮਰ ਵਿੱਚ ਹੀ ਅਸੀਂ ਅੱਜਕੱਲ ਜਿਹੜਾ ਦੇਖ ਰਹੇ ਹਾਂ ਨਾ ਕਿ ਬਿਮਾਰੀਆਂ ਕਿਉਂ ਵੱਧ ਰਹੀਆਂ ਨੇ, ਪਿੱਛੇ ਰੀਜ਼ਨ ਇਹ ਤੇਲ ਹੁੰਦਾ ਹੈ। ਬਾਹਰੋਂ ਬੱਚੇ ਜਿਹੜੀਆਂ ਸਟਰੀਟ ਫੂਡ ਜਾਂ ਰੇਹੜੀ ਵਾਲੇ ਤੋਂ ਕੋਈ ਚੀਜ਼ਾਂ ਖਰੀਦ ਰਹੇ ਨੇ ਜਿੱਥੇ ਗਲਤ ਤੇਲ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਤਾਂ ਤੁਸੀਂ ਉੱਥੇ ਤੁਸੀਂ ਦੇਖੋਗੇ ਕਿ ਬੱਚਿਆਂ ਦੀ ਸਿਹਤ ਨੂੰ ਲੈ ਕੇ ਕੋਈ ਨਾ ਕੋਈ ਜੋ ਹੈ ਦਿੱਕਤ ਜੋ ਹੈ ਚੱਲਦੀ ਰਹਿੰਦੀ ਹੈ। ਅਗਲੀ ਮੈਂ ਗੱਲ ਕਰੂੰਗੀ ਜੀ canola oil। ਵੈਸੇ ਆਪਣੇ ਆਪ ਦੇ ਵਿੱਚ canola oil ਅੱਛਾ ਹੁੰਦਾ, ਲੇਕਿਨ ਜਿਹੜਾ ਅਸੀਂ ਨਾਰਮਲੀ ਦੇਖਦੇ ਹਾਂ ਮਾਰਕੀਟ ਵਿੱਚ ਵਿਕਦਾ ਹੈ, ਉਹ ਕਨੋਲਾ refined oil ਹੁੰਦਾ, ਮੀਨਸ ਹਾਈ ਪ੍ਰੋਸੈਸਡ ਆਇਲ ਹੁੰਦਾ ਹੈ, ਹਾਈ ਹੀਟ ਤੇ ਪ੍ਰੋਸੈਸ ਕੀਤਾ ਗਿਆ ਹੁੰਦਾ ਹੈ, ਜਿਸ ਦੇ ਨਾਲ ਉਸਦੇ ਵਿੱਚ ਕਈ ਤਰ੍ਹਾਂ ਦੇ ਹਾਰਮਫੁਲ ਕੰਪਾਊਂਡਸ ਜੋ ਹੈ ਬਣ ਚੁੱਕੇ ਹੁੰਦੇ ਨੇ। ਸੋ ਇਸ ਲਈ ਜਿਹੜਾ canola oil ਹੈ, ਹਾਈ ਫਲੇਮ ਤੇ ਉਸ ਨੂੰ ਪ੍ਰੋਸੈਸ ਕਰਕੇ ਬਣਾਇਆ ਗਿਆ ਹੁੰਦਾ ਹੈ। ਸੋ ਇਹ ਤੁਹਾਡੀ ਕਿਤੇ ਨਾ ਕਿਤੇ ਅਸੀਂ ਕੀ ਕਰਦੇ ਹਾਂ, ਕੰਪਰੋਮਾਈਜ਼ ਕਰ ਜਾਂਦੇ ਹਾਂ ਕੀਮਤ ਦੇ ਨਾਲ ਕਿ ਇਹ ਸਸਤਾ ਹੈ ਤਾਂ ਅਸੀਂ ਖਰੀਦ ਲੈਂਦੇ ਹਾਂ, ਤਾਂ ਉੱਥੇ ਤੁਸੀਂ ਆਪਣੀ ਸਿਹਤ ਦੇ ਨਾਲ ਖਿਲਵਾੜ ਕਰਦੇ ਹੋ, ਕਿਉਂਕਿ ਲੌਂਗ ਟਰਮ ਅਸੀਂ ਖਾਣਾ ਬਣਾਉਣ ਦੇ ਵਿੱਚ ਲਗਾਤਾਰ ਜਦੋਂ ਇਸ ਤਰ੍ਹਾਂ ਦੇ ਤੇਲ, ਅਨਹੈਲਦੀ ਤੇਲ ਦਾ ਇਸਤੇਮਾਲ ਕਰਦੇ ਹਾਂ, ਤਾਂ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਦੇ ਰਿਹਾ ਹੁੰਦਾ ਤੇ ਸਾਨੂੰ ਪਤਾ ਹੀ ਨਹੀਂ ਚੱਲ ਰਿਹਾ ਹੁੰਦਾ। ਅਗਲੀ ਗੱਲ ਕਰਦੇ ਹਾਂ ਜੀ corn oil। ਵੈਸੇ ਤਾਂ ਘੱਟ ਹੀ ਲੋਕ corn oil ਖਰੀਦਦੇ ਨੇ, ਪਰ ਜਿਹੜੇ ਵੀ ਖਰੀਦਦੇ ਨੇ ਤਾਂ ਉੱਥੇ ਵੀ ਇਹ ਹਾਈ ਫਲੇਮ ਤੇ ਜੋ ਹੈ ਪ੍ਰੋਸੈਸਡ ਕੀਤਾ ਗਿਆ ਹੁੰਦਾ ਹੈ ਤੇ ਇਸ ਦੇ ਵਿੱਚ ਵੀ ਕਈ ਤਰ੍ਹਾਂ ਦੇ ਹਾਰਮਫੁਲ ਫ੍ਰੀ ਰੈਡੀਕਲਸ ਹੁੰਦੇ ਨੇ। ਜਿੱਥੇ ਫ੍ਰੀ ਰੈਡੀਕਲਸ ਆ ਜਾਣਗੇ, ਜਿੱਥੇ ਟੌਕਸਿਨ ਸਾਡੀ ਬਾਡੀ ਵਿੱਚ ਆਣੇ ਸ਼ੁਰੂ ਹੋ ਜਾਣਗੇ, ਉੱਥੇ ਹੀ ਦਿੱਕਤ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਸਾਨੂੰ ਹਮੇਸ਼ਾ ਅਜਿਹੇ ਫੂਡ ਦੇ ਉੱਪਰ ਫੋਕਸ ਕਰਨਾ ਚਾਹੀਦਾ ਹੈ ਜੋ ਸਾਨੂੰ ਨਿਊਟ੍ਰੀਸ਼ਨ ਦੇਵੇ, ਸਾਡੀ ਹੈਲਥ ਨੂੰ ਵਧੀਆ ਰੱਖੇ ਜਾਂ ਸਾਡੀ ਬਾਡੀ ਵਿੱਚੋਂ ਟੌਕਸਿਨਸ ਨੂੰ, ਫ੍ਰੀ ਰੈਡੀਕਲਸ ਨੂੰ ਬਾਹਰ ਕਰ ਸਕੇ। ਇਹ ਨਹੀਂ ਕਿ ਅਸੀਂ ਖੁਦ ਖਰੀਦ ਕੇ ਟੌਕਸਿਨਸ ਲੈ ਕੇ ਆ ਰਹੇ ਹਾਂ, ਖੁਦ ਖਰੀਦ ਕੇ ਫ੍ਰੀ ਰੈਡੀਕਲਸ ਲੈ ਕੇ ਆ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਖਾਈਏ ਸਿਰਫ। ਠੀਕ ਹੈ ਕਿ ਕਿ ਕਈ ਵਾਰੀ ਲੋਕ ਦੇਖਦੇ ਨੇ ਕਿ ਅਸੀਂ ਚਲੋ ਥੋੜੀ ਸਸਤੀ ਚੀਜ਼ ਖਰੀਦ ਲਈਏ ਜਿਸ ਦੇ ਨਾਲ ਖਰਚਾ ਜੋ ਹੈ ਮੈਨੇਜ ਹੋ ਸਕੇ, ਪਰ ਕਦੇ ਵੀ ਸਿਹਤ ਦੇ ਉੱਪਰ ਕੋਈ ਚੀਜ਼ ਨਹੀਂ ਹੁੰਦੀ ਹੈ। ਸੋ ਅੱਜ ਕੱਲ ਜੇ ਮੈਂ ਗੱਲ ਕਰ ਰਹੀ ਹਾਂ mustard oil, ਸਰੋਂ ਦਾ ਤੇਲ, ਤਾਂ ਬਹੁਤ ਵਧੀਆ ਤੇਲ ਮੰਨਿਆ ਜਾਂਦਾ ਹੈ ਤੇ ਕਈ ਲੋਕ ਤਾਂ ਖੁਦ ਸਰੋਂ ਬੀਜ ਕੇ ਖੁਦ ਆਪਣਾ ਜੋ ਹੈ ਤੇਲ ਘਰ ਦੇ ਲਈ ਤਿਆਰ ਵੀ ਕਰਵਾਉਂਦੇ ਨੇ। ਸੋ ਬਹੁਤ ਚੰਗੀ ਗੱਲ ਹੈ, ਕਿਉਂਕਿ ਅੱਜ ਕੱਲ ਸਰੋਂ ਦੇ ਤੇਲ ਦੇ ਵਿੱਚ ਵੀ ਜੇਕਰ ਤੁਸੀਂ ਸਸਤਾ ਤੇਲ ਕੋਈ ਖਰੀਦਦੇ ਹੋ ਤਾਂ ਉਸ ਦੇ ਵਿੱਚ ਵੀ ਪਾਮ ਆਇਲ ਦੀ ਮਿਲਾਵਟ ਕੀਤੀ ਗਈ ਹੁੰਦੀ ਹੈ। ਸੋ ਇਸ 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 ਲਈ ਇਹਨਾਂ ਚੀਜ਼ਾਂ ਦੇ ਉੱਪਰ ਬੜਾ ਜ਼ਿਆਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਅਦਰਵਾਈਜ਼ ਕੀ ਹੁੰਦਾ, ਅਸੀਂ ਘਰ ਦੇ ਲਈ ਵੈਸੇ ਕੋਈ ਚੀਜ਼ ਲੈ ਕੇ ਆਉਂਦੇ ਹਾਂ ਨਾ, ਉਸਦੀ ਅਸੀਂ ਕਿੰਨੀ ਥਾਂ ਦੇਖਦੇ ਹਾਂ, ਰੇਟ ਉਹਦੇ ਵੀ ਦੇਖਦੇ ਰਹਿੰਦੇ ਹਾਂ, ਕੁਆਲਿਟੀ ਵੀ ਉਹਦੀ ਦੇਖਦੇ ਰਹਿੰਦੇ ਹਾਂ, ਪਰ ਜਿਹੜੀ ਖਾਣ ਵਾਲੀ ਤੇਲ ਦੀ ਆਪਾਂ ਗੱਲ ਕਰਦੇ ਹਾਂ ਨਾ, ਬੇਸਿਕ ਚੀਜ਼ ਹੈ ਜਿਹੜੀ ਜਿਸਨੇ ਸਾਡੀ ਸਿਹਤ ਨੂੰ ਜਾਂ ਠੀਕ ਕਰਨਾ ਹੈ, ਵਧੀਆ ਕਰਨਾ ਹੈ ਜਾਂ ਖਰਾਬ ਕਰ ਦੇਣਾ, ਇਸ ਦੇ ਉੱਪਰ ਵੀ ਜ਼ਰੂਰ ਧਿਆਨ ਰੱਖਿਆ ਕਰੋ ਕਿ ਤੁਸੀਂ ਕਿਹੜੀ ਚੀਜ਼ ਖਾ ਰਹੇ ਹੋ। ਅਗਲੀ ਮੈਂ ਗੱਲ ਕਰੂੰਗੀ ਛੇਵੇਂ ਨੰਬਰ ਤੇ refined oil ਜਿਹੜੇ ਹੁੰਦੇ ਨੇ। ਸੋ refined oil ਦੀ ਵੀ ਉੱਥੇ ਗੱਲ ਆ ਜਾਂਦੀ ਹੈ ਕਿ ਇਹ ਬਹੁਤ ਜ਼ਿਆਦਾ ਪ੍ਰੋਸੈਸਡ ਕੀਤੇ ਗਏ ਹੁੰਦੇ ਨੇ ਔਰ ਅਗਰ ਅਸੀਂ ਗੱਲ ਕਰੀਏ ਹਾਈ ਹੀਟ ਦੇ ਨਾਲ ਨਾਲ ਇਸ ਦੇ ਵਿੱਚ ਕੈਮੀਕਲਸ ਦਾ ਵੀ ਕਈ ਤਰ੍ਹਾਂ ਦਾ ਇਸਤੇਮਾਲ ਕੀਤਾ ਗਿਆ ਹੁੰਦਾ refined oil ਬਣਾਉਣ ਦੇ ਲਈ, ਜਿਸ ਦੇ ਨਾਲ ਜਿਹੜਾ ਇਹ ਤੇਲ ਹੁੰਦਾ ਹੈ ਇਹ ਕਾਫੀ ਡੀਗ੍ਰੇਡ ਹੋ ਚੁੱਕਿਆ ਹੁੰਦਾ ਹੈ ਤੇ ਜਦੋਂ ਅਸੀਂ ਰੈਗੂਲਰ refined oil ਦਾ ਵੀ ਇਸਤੇਮਾਲ ਕਰਦੇ ਹਾਂ, ਸਾਡੀ ਬਾਡੀ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਦਿੰਦਾ ਹੈ। ਨਿਊਟ੍ਰੀਸ਼ਨ ਵੈਲਿਊ ਜਿਹੜੀ ਇਸਦੀ ਬਹੁਤ ਲੋ ਹੋ ਚੁੱਕੀ ਹੁੰਦੀ ਹੈ ਔਰ ਹਮ ਬਹੁਤ ਜ਼ਿਆਦਾ ਹਾਰਮਫੁਲ ਸਾਡੀ ਸਿਹਤ ਲਈ ਅਸੀਂ ਇਸ ਨੂੰ ਮੰਨ ਸਕਦੇ ਹਾਂ। ਸੋ ਗੱਲ ਉੱਥੇ ਆਉਂਦੀ ਹੈ ਕਿ ਕਦੇ ਕਦਾਰ ਅਗਰ ਤੁਸੀਂ refined oil ਦਾ ਇਸਤੇਮਾਲ ਕਰ ਰਹੇ ਹੋ ਤਾਂ ਉੱਥੇ ਦਿੱਕਤ ਨਹੀਂ ਹੈ, ਲੇਕਿਨ ਅਗਰ ਤੁਸੀਂ ਡੇਲੀ ਖਾਣਾ ਬਣਾਉਣ ਦੇ ਲਈ refined oil ਦਾ ਇਸਤੇਮਾਲ ਕਰ ਰਹੇ ਹੋ ਤਾਂ ਤੁਹਾਨੂੰ ਇੱਥੇ ਸਾਵਧਾਨ ਹੋ ਜਾਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇਹ ਸਾਰੇ ਤੇਲ ਜਿਹੜੇ ਹੈ ਤੁਹਾਨੂੰ ਮੁਸੀਬਤ ਵਿੱਚ ਹੀ ਪਾ ਰਹੇ ਨੇ। ਕਿਤੇ ਨਾ ਕਿਤੇ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਤੁਸੀਂ ਖੁਦ ਕਰ ਰਹੇ ਹੋ। ਸੋ ਜ਼ਰੂਰ ਧਿਆਨ ਰੱਖੋ, ਹੈਲਦੀ ਚੋਇਸ ਆਪਣੇ ਰੱਖਣੀ ਚਾਹੀਦੀ ਹੈ ਖਾਣ ਪੀਣ ਦੇ ਵਿੱਚ। ਅਗਰ ਅਸੀਂ ਦੇਸੀ ਘਿਓ ਦੀ ਗੱਲ ਕਰ ਲਈਏ, ਦੇਸੀ ਘਿਓ ਵੀ ਬਹੁਤ ਅਸੀਂ ਅੱਛਾ ਇਸ ਨੂੰ ਮੰਨ ਸਕਦੇ ਹਾਂ, ਲੇਕਿਨ ਗੱਲ ਉੱਥੇ ਹੀ ਆ ਜਾਂਦੀ ਹੈ, ਕੋਈ ਵੀ ਆਇਲ ਹੈ, ਦੇਸੀ ਘਿਓ ਦੀ ਆਪਾਂ ਗੱਲ ਕਰ ਲਈਏ ਤਾਂ ਉਸ ਨੂੰ ਉਸ ਦੇ ਵਿੱਚ ਕੁਝ ਵੀ ਤੁਸੀਂ ਬਣਾ ਰਹੇ ਹੋ ਤਾਂ ਉਸ ਨੂੰ ਬਹੁਤ ਜ਼ਿਆਦਾ ਹਾਈ ਹੀਟ ਤੇ ਜਦੋਂ ਅਸੀਂ ਕਰਦੇ ਹਾਂ ਜਾਂ ਫਿਰ ਇੱਕ ਵਾਰੀ ਉਸ ਵਿੱਚ ਫਰਾਈ ਕਰਨ ਤੋਂ ਬਾਅਦ ਚੀਜ਼ ਬਾਰ-ਬਾਰ ਅਸੀਂ ਉਸ ਨੂੰ ਆਇਲ ਨੂੰ ਵਰਤ ਰਹੇ ਹਾਂ ਨਾ, ਤਾਂ ਉਸ ਦੀ ਨਿਊਟ੍ਰੀਸ਼ਨ ਵੈਲਿਊ ਖਤਮ ਹੋ ਚੁੱਕੀ ਹੁੰਦੀ ਹੈ। ਤੇ ਉਸ ਦੇ ਨਾਲ ਜੋ ਹੈ ਮਾੜਾ ਤੇਲ, ਮਾੜਾ ਘਿਓ ਵਰਤਣ ਦੇ ਨਾਲ ਬਾਡੀ ਦੇ ਵਿੱਚ cholesterol ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ, ਉਹ ਵੀ ਜਿਹੜਾ ਬੈਡ cholesterol ਅਸੀਂ ਕਹਿੰਦੇ ਆ, ਜਿਸ ਦੇ ਨਾਲ ਜਿਹੜੀਆਂ ਸਾਡੀਆਂ ਖੂਨ ਦੀਆਂ ਕੋਸ਼ਿਕਾਵਾਂ ਨੇ ਉਹਨਾਂ ਦੇ ਵਿੱਚ ਥੰਧਿਆਈ ਜੰਮਣੀ ਸ਼ੁਰੂ ਹੋ ਜਾਂਦੀ ਹੈ, ਬਲੱਡ ਫਲੋ ਦੇ ਵਿੱਚ ਡਿਸਟਰਬੈਂਸ ਆਉਂਦੀ ਹੈ, ਜਿਸ ਕਰਕੇ ਅੱਗੇ ਹਾਰਟ ਨੂੰ ਲੈ ਕੇ, ਬ੍ਰੇਨ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਸਕਦੀ ਹੈ। ਸੋ ਫਿਟ ਰਹਿਣ ਦੇ ਲਈ ਜ਼ਰੂਰੀ ਹੈ ਖਾਣ ਪੀਣ ਦੇ ਵਿੱਚ ਧਿਆਨ ਦਿਵੋ, ਸਾਵਧਾਨ ਰਹੋ ਕਿ ਅਸੀਂ ਕੀ ਖਾ ਰਹੇ ਹਾਂ, ਹੈਲਦੀ ਹੈ ਕਿ ਨਹੀਂ ਹੈ। ਜੋ ਤੁਸੀਂ ਖਾਓਗੇ ਉਹੀ ਤੁਹਾਡੇ ਬੱਚੇ ਦੇਖ ਕੇ ਅੱਗੋਂ ਉਸੇ ਤਰੀਕੇ ਨਾਲ ਅੱਗੇ ਚੱਲਦੇ ਨੇ। ਬੱਚਿਆਂ ਨੂੰ ਬਾਹਰ ਦੇ ਖਾਣੇ ਤੋਂ ਪਰਹੇਜ਼ ਜ਼ਰੂਰ ਕਰਾਓ। ਬਾਹਰ ਜਿਹੜੀਆਂ ਵੀ ਚੀਜ਼ਾਂ, ਆਇਲੀ ਚੀਜ਼ਾਂ, ਪ੍ਰੋਸੈਸਡ ਚੀਜ਼ਾਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਮਾੜੇ ਤੇਲ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ, ਜਾਂ ਫਿਰ ਕੋਈ ਚੀਜ਼ ਲੈ ਰਹੇ ਹੋ ਤਾਂ ਜ਼ਰੂਰ ਪਹਿਲਾਂ ਦੇਖ ਲਓ ਕਿ ਜਿੱਥੇ ਚੰਗੇ ਤੇਲ ਦਾ ਇਸਤੇਮਾਲ ਕੀਤਾ ਗਿਆ ਹੈ ਜਾਂ ਫਰਾਈ ਕਰਨ ਦੇ ਵਿੱਚ ਵੀ ਸਾਫ਼ ਤੇਲ ਦਾ ਇਸਤੇਮਾਲ ਕੀਤਾ ਗਿਆ ਹੈ, ਉੱਥੇ ਤੁਸੀਂ ਖਾਓ ਜਾਂ ਆਪਣੇ ਬੱਚਿਆਂ ਨੂੰ ਖਿਲਾਓ। ਸੋ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਣੀ ਕਿਚਨ ਦੇ ਵਿੱਚ, ਆਪਣੇ ਰਸੋਈ ਘਰ ਦੇ ਵਿੱਚ ਇਹਨਾਂ ਗੱਲਾਂ ਦਾ ਧਿਆਨ ਰੱਖੋ, ਚੇਂਜਸ ਕਰੋ ਅਗਰ ਤੁਸੀਂ ਇਹ ਛੇ ਤੇਲ ਦੇ ਵਿੱਚੋਂ ਕਿਸੇ ਤੇਲ ਦਾ ਇਸਤੇਮਾਲ ਕਰ ਰਹੇ ਹੋ। ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ, ਔਰ ਜੇਕਰ ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਦਿਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।